ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਅੜੀਸਰ ਸਾਹਿਬ, ਜੋ ਕਿ ਬਰਨਾਲਾ ਦੇ ਕੋਲ ਹੈ। ਤੁਹਾਨੂੰ ਉੱਥੇ ਉੱਥੇ ਸੁੱਖਾਂ ਸੁੱਖੀਆਂ ਜਾਂਦੀਆਂ ਨੇ ਜੀ। ਉੱਥੇ ਤੁਹਾਨੂੰ ਦਿਖਾਵਾਂਗੇ ਸਾਰਾ ਕਿਵੇਂ ਤੁਸੀਂ ਆਪਦੀ ਮਨੋਕਾਮਨਾ ਪੂਰੀ ਕਰ ਸਕਦੇ ਆ, ਕਿੰਨੇ ਟਾਈਮ ਤੁਹਾਨੂੰ ਆਉਣਾ ਪੈਂਦਾ, ਕਿੰਨਾ ਟਾਈਮ ਤੁਹਾਨੂੰ ਕਰਨਾ ਪੈਂਦਾ। ਸੋ ਮੇਰੇ ਨਾਲ ਬਣੇ ਰਹੋ, ਚੱਲਦੇ ਹਾਂ ਜੀ। ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਅੜੀਸਰ ਗੁਰਦੁਆਰਾ। ਰਾਸਤੇ ਵਿੱਚ ਮੈਂ ਤੁਹਾਨੂੰ ਤਾਂ ਨਹੀਂ ਦਿਖਾਇਆ ਹੈਗਾ, ਉਹ ਤੁਹਾਨੂੰ ਵੀਡੀਓ ਦੇ ਐਂਡ ਤੇ ਦੱਸੂੰਗਾ ਕਿ ਕਿੱਥੋਂ ਹੋ ਕੇ ਕਿੱਥੋਂ ਦੀ ਆਉਣਾ ਪੈਂਦਾ ਵਾ, ਕਿਹੜੀ ਕਿਹੜੀ ਬੱਸ ਫੜ ਕੇ ਕਿਵੇਂ ਆਉਣਾ ਪੈਂਦਾ। ਇੱਕ ਵਾਰ ਇੱਥੇ ਤੁਸੀਂ ਪਹਿਲਾਂ ਗੁਰਦੁਆਰੇ ਦੇ ਦਰਸ਼ਨ ਕਰਾ ਦਈਏ।
ਅੱਸੀ ਰੁਪਏ ਕਿਲੋ ਤਾਜ਼ੇ ਨਿੰਬੂ, ਅੱਸੀ ਰੁਪਏ ਕਿਲੋ ਤਾਜ਼ੇ।
ਇਹ ਹੈ ਜੀ ਗੁਰਦੁਆਰੇ ਦਾ ਬਾਜ਼ਾਰ। ਗੁਰਦੁਆਰੇ ਦਾ ਗੇਟ।
ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ।
ਇੱਧਰ ਆ ਜੀ ਸਰੋਵਰ। ਆਹ ਸਾਰਾ ਗੁਰਦੁਆਰਾ ਹੀ ਹੈ ਜੀ। ਆਹ ਲੰਗਰ ਹਾਲ ਆ। ਹਾਂਜੀ, ਅਸੀਂ ਵਾਪਸ ਆ ਗਏ ਸੀ ਘਰੇ ਜੀ ਉਦੋਂ। ਉਹ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਸੀਗਾ ਕਿ ਜੇ ਤੁਸੀਂ ਪੰਜਾਬ ਦੇ ਕਿਸੇ ਵੀ ਹਿੱਸੇ ਤੋਂ ਆ ਰਹੇ ਆ, ਪਹਿਲਾਂ ਤੁਸੀਂ ਬਰਨਾਲਾ ਜਾਣਾ। ਬਰਨਾਲੇ ਜਾ ਕੇ ਉਸ ਤੋਂ ਬਾਅਦ 'ਚ ਤੁਸੀਂ ਦੋ ਤਿੰਨ ਕਿਲੋਮੀਟਰ 'ਤੇ ਬੱਸ ਲੈਣੀ ਹੈ, ਹੰਡਾਏ ਜਾਣਾ। ਹੰਡਾਇਆ ਜਾ ਕੇ ਫਿਰ ਉਸ ਤੋਂ ਬਾਅਦ 'ਚ ਉੱਥੋਂ ਦੀ ਆਟੋ ਰਿਕਸ਼ੇ ਜਾਂਦੇ ਆ ਅੜੀਸਰ ਸਾਹਿਬ ਨੂੰ। ਉੱਥੋਂ ਦੇ ਆਟੋ ਰਿਕਸ਼ਾ ਲੈ ਕੇ ਅੜੀਸਰ ਸਾਹਿਬ ਨੂੰ ਜਾਣਾ। ਕੋਈ ਬੱਸ ਨਹੀਂ ਜਾਂਦੀ ਕਿ ਸਿਰਫ ਆਟੋ ਜਾਂਦੇ ਆ, ਉੱਧਰੋਂ ਆਉਣ ਵੇਲੇ ਵੀ ਅਤੇ ਜਾਣ ਵੇਲੇ ਵੀ। ਉਸ ਤੋਂ ਬਾਅਦ ਵਿੱਚ ਵੀਹ ਵੀਹ ਰੁਪਏ ਲੈ ਕੇ ਆਟੋ ਰਿਕਸ਼ਾ ਜਾਣਾ, ਆਉਣ ਵਾਪਸ ਫਿਰ ਉਵੇਂ ਹੀ ਹੰਡਾਇਆ ਆ ਕੇ ਬੱਸ ਲੈ ਕੇ ਫਿਰ ਬਰਨਾਲੇ ਆ ਕੇ ਫਿਰ ਤੁਸੀਂ ਪੰਜਾਬ ਦੇ ਜਿੱਥੇ ਵੀ ਜਾਣਾ। ਬਸ ਆਹ ਸੀ, ਉਦੋਂ ਰਸ਼ ਬਾਹਲਾ ਸੀਗਾ ਬੱਸਾਂ ਵਿੱਚ ਕੁਛ, ਮੈਂ ਤਾਂ ਨਹੀਂ ਦੱਸਿਆ ਗਾ, ਤਾਂ ਮੈਂ ਕਿਹਾ ਚਲੋ ਬਾਅਦ ਵਿੱਚ ਸੀਗੇ ਦੱਸਦੇ ਹਾਂ ਆਪਾਂ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤਾਂ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਤਾਂ ਅਗਲਾ ਵਲੌਗ ਦੱਸ ਦਿਓ ਕੀ ਪਾਵਾਂ। ਲਾਈਕ, ਸਬਸਕ੍ਰਾਈਬ ਕਰ ਦਿਓ ਪੱਕਾ। ਓਕੇ, ਚਲੋ ਬਾਏ।